ਬੁੱਢਾ ਦਲ ਫੁੱਟਬਾਲ ਕਲੱਬ ਗੁਰਾਇਆਂ ਵੱਲੋਂ ਸਵਰਗੀ ਸੋਹਣ ਸਿੰਘ ਮੱਲੀ ਦੀ ਯਾਦ ਨੂੰ ਸਮਰਪਿਤ ਦੋ ਦਿਨਾਂ ਦੂਸਰਾ ਫੁੱਟਬਾਲ ਟੂਰਨਾਮੈਂਟ ਦੁਸਹਿਰਾ ਗਰਾਊਂਡ ਗੁਰਾਇਆਂ ਵਿਖੇ ਬੜੀ ਹੀ ਸ਼ਾਨੋ ਸ਼ੌਕਤ ਨਾਲ ਸ਼ੁਰੂ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੁਰਜੀਤ ਸਿੰਘ ਅਤੇ ਪਵਨ ਸ਼ਰਮਾ ਨੇ ਦੱਸਿਆ ਕਿ ਬੂਟਾ ਸਿੰਘ ਮੱਲੀ ਵੱਲੋਂ ਆਪਣੇ ਸਵਰਗੀ ਪਿਤਾ ਸਰਦਾਰ ਸੋਹਣ ਸਿੰਘ ਮੱਲੀ ਗੁਰਾਇਆਂ ਦੀ ਯਾਦ ਵਿੱਚ ਇਹ ਫੁੱਟਬਾਲ ਟੂਰਨਾਮੈਂਟ ਕਰਵਾਇਆ ਗਿਆ ਹੈ, ਜਿਸ ਵਿੱਚ ਕੁੱਲ 12 ਟੀਮਾਂ ਹਿੱਸਾ ਲੈ ਰਹੀਆਂ ਨੇ। ਉਨ੍ਹਾਂ ਕਿਹਾ ਕਿ ਪਿੰਡ ਪੱਧਰ ਤੇ ਅੱਠ ਟੀਮਾਂ ਅਤੇ 40 ਸਾਲ ਤੋਂ ਉੱਪਰ ਭਾਰ ਵਰਗ ਦੀਆਂ ਚਾਰ ਟੀਮਾਂ ਨੇ ਵੀ ਹਿੱਸਾ ਲਿਆ ਹੈ। ਇਸ ਦੌਰਾਨ ਇਨਾਮਾਂ ਦੀ ਵੰਡ ਮੁੱਖ ਮਹਿਮਾਨ ਵਜੋਂ ਸਰਦਾਰ ਕਰਮਬੀਰ ਸਿੰਘ ਘੁੰਮਣ, ਵਿਧਾਇਕ ਦਸੂਹਾ ਵਜੋਂ ਕੀਤੀ ਜਾਵੇਗੀ, ਜਦਕਿ ਪਹਿਲੇ ਨੰਬਰ ਦੀ ਟੀਮ ਨੂੰ 15,000 ਰੁਪਏ ਤੇ ਦੂਸਰੇ ਨੰਬਰ ਦੀ ਟੀਮ ਨੂੰ 11,000 ਰੁਪਏ ਦੇ ਕੇ ਸਨਮਾਨਿਤ ਕੀਤਾ ਜਾਵੇਗਾ।
3 ਤਰੀਕ ਤੇ 4 ਤਰੀਕ ਨੂੰ ਅਸੀਂ ਬੁੱਢਾ ਦਲ ਫੁੱਟਬਾਲ ਕਲੱਬ ਵੱਲੋਂ ਟੂਰਨਾਮੈਂਟ ਕਰਾ ਰਹੇ ਹਾਂ, ਜਿਹਨੂੰ ਸਾਰੇ ਦਾ ਸਾਰਾ ਸਪਾਂਸਰ ਤੇ ਜਿਹਦੀ ਯਾਦ ਸੋਹਣ ਸਿੰਘ ਮੱਲੀ ਹੋਣਾਂ ਵੱਲੋਂ ਆ। ਉਹਨਾਂ ਦੀ ਯਾਦ ਨੂੰ ਉਹਨਾਂ ਦੇ ਬੂਟਾ ਸਿੰਘ ਬੇਟੇ ਨੇ, ਜੋ ਕਿ ਕੈਲੀਫੋਰਨੀਆ ਵਿੱਚ ਰਹਿੰਦੇ ਨੇ, ਉਹਨਾਂ ਨੇ ਆ ਕੇ ਸਾਨੂੰ ਮਾਇਆ ਦਿੱਤੀ ਤੇ ਅਸੀਂ ਇਹਦੇ ਵਿੱਚ ਹਿੰਮਤ ਵਰਤੀ। ਬਾਕੀ ਜਿੰਨੀਆਂ ਵੀ ਬਹੁਤ ਸਾਰੀਆਂ ਟੀਮਾਂ ਆਈਆਂ, ਉਹਨਾਂ ਦਾ ਸਾਡੇ 2 ਦਿਨ ਮੈਚ ਚੱਲਦਾ। ਅੱਠ ਟੀਮਾਂ ਦਾ ਸੀਗਾ ਸਾਡੇ ਕੋਲ ਇਹਦਾ ਵੇਰਵਾ, ਉਹਨਾਂ ਦਾ ਮੈਚ ਅੱਜ ਵੀ ਚੱਲਦਾ, ਕੱਲ੍ਹ ਨੂੰ ਫਾਈਨਲ ਹੋਣੇ ਆ। ਜੇ ਬਾਕੀ ਟੀਮਾਂ ਸਾਡੀਆਂ ਜਿਹੜੀਆਂ ਚਾਰ ਹੈਗੀਆਂ 40 ਪਲੱਸ ਦੀਆਂ ਹੈਗੀਆਂ, ਉਹਨਾਂ ਟੋਟਲ 12 ਟੀਮਾਂ ਹੋ ਜਾਂਦੀਆਂ। ਤੇ ਇਹਦੇ ਵਿੱਚ ਜਿਹੜਾ ਅਸੀਂ ਫਸਟ ਪ੍ਰਾਈਜ਼ ਰੱਖਿਆ ਹੈਗਾ ਉਹ 15,000 ਰੁਪਏ ਦਾ, ਜਿਹੜਾ ਸੈਕੰਡ ਪ੍ਰਾਈਜ਼ ਹੈਗਾ ਉਹ ਸਾਡਾ 11,000 ਰੁਪਏ ਦਾ ਹੈਗਾ। ਤੇ ਸਾਡੀ ਕੋਸ਼ਿਸ਼ ਇਹ ਮੈਚ ਕਰਾਉਣਾ ਜਾਂ ਗਰਾਊਂਡ ਨੂੰ ਦੁਬਾਰਾ ਕੀ ਜਿਉਂਦੀ ਕਰਨਾ, ਬੱਚਿਆਂ ਨੂੰ ਨਸ਼ਿਆਂ ਤੋਂ ਪਰੇ ਹਟਾ ਕੇ ਖੇਡਾਂ ਵੱਲ ਨੂੰ ਲਾਉਣ ਦਾ ਰੁਝਾਨ ਹੋਵੇ। ਅਸੀਂ ਇਹ ਚਾਹੁੰਦੇ ਹਾਂ ਕਿ ਬੱਚੇ ਜਿਹੜੇ ਆ ਇਸ ਕੰਮ 'ਚ ਬਿਜ਼ੀ ਹੋਣ, ਖੇਡਾਂ ਵੱਲ ਨੂੰ ਧਿਆਨ ਦੇਣ ਤੇ ਨਸ਼ਿਆਂ ਵੱਲ ਨੂੰ ਘੱਟ ਧਿਆਨ ਦੇਣ।
ਬੁੱਢਾ ਦਲ ਫੁੱਟਬਾਲ ਕਲੱਬ ਗੁਰਾਇਆਂ ਵੱਲੋਂ ਦੂਸਰਾ ਟੂਰਨਾਮੈਂਟ ਰੇਲਵੇ ਗਰਾਊਂਡ ਗੁਰਾਇਆਂ ਦੇ ਵਿੱਚ ਕਰਵਾਇਆ ਜਾ ਰਿਹਾ। ਬੜੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਸਾਲਾਂ ਤੋਂ, 20-25 ਸਾਲਾਂ ਤੋਂ ਇਹ ਗਰਾਊਂਡ ਸੁੰਨੀ ਪਈ ਸੀ, ਜਿੱਥੇ ਛੱਪੜ ਬਣਿਆ ਹੋਇਆ ਸੀ। ਬੁੱਢਾ ਦਲ ਕਲੱਬ ਨੇ ਬੜੀ ਮਿਹਨਤ ਕਰਕੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਔਰ NRI ਵੀਰਾਂ ਦੇ ਸਹਿਯੋਗ ਦੇ ਨਾਲ ਇਹ ਦੋ ਗਰਾਊਂਡਾਂ ਤਿਆਰ ਕੀਤੀਆਂ, ਹਾਕੀ ਔਰ ਫੁੱਟਬਾਲ, ਜਿੱਥੇ ਕਿ ਸਾਡੇ ਜਿੰਨੇ ਇਹ ਬੁੱਢਾ ਦਲ ਦੇ ਪੁਰਾਣੇ ਪਲੇਅਰ ਆ, ਸਾਰੇ ਅਸੀਂ ਇੱਥੇ ਖੇਡਦੇ ਰਹੇ ਹਾਂ ਔਰ ਦੁਬਾਰਾ ਸਾਡੀਆਂ ਉਹਨਾਂ ਯਾਦਾਂ ਨੂੰ ਤਾਜ਼ਾ ਕੀਤਾ ਹੈ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਇਹ ਟੂਰਨਾਮੈਂਟ ਹੈ, ਇਹ ਸਾਡੇ ਸਵਰਗੀਆ ਸਰਦਾਰ ਸੋਹਣ ਸਿੰਘ ਮੱਲੀ ਦੀ ਯਾਦ 'ਚ ਕਰਵਾਇਆ ਜਾ ਰਿਹਾ।
ਔਰ ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਵੱਡਾ ਸਹਿਯੋਗ ਦਿੱਤਾ ਜਾਂਦਾ। ਬੜਾ ਵੱਡਾ ਸਹਿਯੋਗ ਹੈ ਸਾਡੇ ਬੁੱਢਾ ਦਲ ਕਲੱਬ ਨੂੰ। ਜਦੋਂ ਵੀ ਜਿਸ ਚੀਜ਼ ਦੀ ਲੋੜ ਪੈਂਦੀ ਆ, ਸਭ ਤੋਂ ਪਹਿਲਾਂ ਖੜ੍ਹੇ ਹੋ ਜਾਂਦੇ ਆ। ਜੇ ਇਹੋ ਜਿਹੇ ਦਾਨੀ ਸੱਜਣ ਹੋਣਗੇ ਤਾਂ ਕੋਈ ਕੰਮ ਆਪਣਾ ਪਿੱਛੇ ਨਹੀਂ ਰਹਿ ਸਕਦਾ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਇਹਨਾਂ ਦਾ ਸਹਿਯੋਗ ਦਿਓ ਬੁੱਢਾ ਦਲ ਦਾ, ਔਰ ਟੂਰਨਾਮੈਂਟ ਦੇਖਣ ਜ਼ਰੂਰ ਆਓ। ਕਹਿੰਦੇ ਰੌਣਕਾਂ ਨੇ ਵਿਹੜੇ ਕਿਹਦੇ ਕਰਕੇ? ਇਹ ਬਾਬਾ ਬੁੱਢਾ ਦਲ ਕਰਕੇ ਜਿਹੜੇ ਟੂਰਨਾਮੈਂਟ ਕਰਾ ਰਹੇ ਆ। ਸੋ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਥੋੜ੍ਹਾ ਥੋੜ੍ਹਾ ਸਮਾਂ ਉਹ ਜ਼ਰੂਰ ਦੇਣ।